ਸਤਿ ਸ਼੍ਰੀ ਅਕਾਲ। ਇਸ ਵਕਤ ਸ਼ੰਭੂ ਬੈਰੀਅਰ ਦੇ ਉੱਤੇ ਮੌਜੂਦ ਹਾਂ ਤੇ ਮੈਂ ਹਾਂ Rajdeep Singh. ਤਾਂ ਤੁਹਾਨੂੰ ਇੱਕ ਤਸਵੀਰ ਦਿਖਾਉਣ ਲੱਗਿਆਗਾ। ਇਹ ਤਸਵੀਰ ਮੈਸੀ ਟਰੈਕਟਰ ਦੀ ਆ। ਟਾਇਰ ਘੋਨੇ ਹੋ ਚੁੱਕੇ ਆ, ਪਰ ਫਿਰ ਵੀ ਜਿਹੜਾ ਇਹ ਪੁਰਾਣਾ ਮਾਡਲ ਟਰੈਕਟਰ ਬਾਪੂ ਨੇ ਜਿਹੜਾ ਦਿੱਲੀ ਨੂੰ ਖਿੱਚ ਦਿੱਤਾ। ਬਾਪੂ ਨਾਲ ਵੀ ਗੱਲਬਾਤ ਕਰਾਂਗੇ। ਬਾਪੂ, ਕਿਵੇਂ ਪ- ਮੈਸੀ ਦਿੱਲੀ ਨੂੰ ਖਿੱਚਦਾ?
ਹਾਂਜੀ, ਜਿਹੜਾ ਸੰਦ ਕੋਲੇ ਉਹੋ ਹੀ ਲਿਜਾਣਾ ਜੀ।
ਹੂੰ
ਮੈਸੀ ਟਰੈਕਟਰ ਕੋਲੇ ਸੀ, ਮੈਸੀ ਫਿਰ ਠੇਲਤਾ ਮੈਸੀ ਟਰੈਕਟਰ ਹੀ ਬਾਬੇ ਨਾਨਕ ਦਾ ਨਾਂ ਲੈ ਕੇ।
ਹੂੰ
ਹੁਣ ਦਿੱਲੀ ਪਾਊਗਾ ਗੂੰਜਾਂ, ਸਾਡਾ ਤਾਂ ਇਹੋ ਹੀ ਫੋੜ ਆ, ਇਹੀ ਉਨਾਹਠ ਗਿਆਰਾਂ।
ਹੂੰ ਆਪਾਂ ਟਾਇਰ ਘੋਨੇ ਹੋਏ ਪਏ ਜੇ, ਇਹ ਪਹੁੰਚ ਜੂਗਾ? ਤੇਲ ਵੀ ਕਹਿੰਦੇ ਉਹ ਹੋਈ ਜਾਂਦਾ, ਮੈਨੂੰ ਲੱਗਦਾ ਚੋਈ ਜਾਂਦਾ ਇਹਦਾ।
ਹਾਂਜੀ, ਇਹ ਚੋਈ ਜਾਂਦਾ ਤੇਲ ਵਾਧੂ, ਤੇਲ ਦੀ ਕੋਈ ਪਰਵਾਹ ਨਹੀਂ।
ਹੂੰ
ਡੁੱਲ ਜੂ ਤਾਂ ਡੁੱਲ ਜੇ, ਟਾਇਰ ਤਾਂ ਜਮਾਂ ਹੀ ਨਹੀਂ ਮਰਦੇ। ਟਾਇਰ ਤਾਂ ਸਾਡੇ ਕੋਲੇ ਜੋੜੀਆਂ ਹੋਰ ਵੀ ਪਈਆਂ, ਭਲਾ ਕਿੰਨੀ ਵਾਰ ਜਾਣਾ ਪਵੇ।
ਅੱਛਾ,
ਇਹਦਾ ਬੰਬੇ ਤੱਕ ਨਹੀਂ ਖੜਦਾ, ਇਹੋ ਜਿਹਾ ਟਰੈਕਟਰ ਹੈ ਜੀ।
ਬੰਬੇ ਤੱਕ ਵੀ ਜਾਊ? ਹੈਂ
ਬੰਬੇ ਤੱਕ ਵੀ ਛੁੱਕਾਂ ਪਾਉਂਦਾ, ਛੁੱਕਾਂ। ਹਾਂਜੀ, ਹੁਣ ਅਸੀਂ ਇਹਨੂੰ ਸਰਕਾਰ ਨੂੰ ਇਹ ਕਹਿੰਦੇ ਆ ਵੀ ਤੂੰ ਬਾਜ ਆਦਾ ਇਹ ਚਾਲਾਂ ਚੱਲਣ ਤੋਂ, ਨਹੀਂ ਘੀਸੀਆਂ ਕਰਾ ਦਿਆਂਗੇ, ਘੀਸੀਆਂ।
ਹੂੰ
ਤੁਹਾਨੂੰ ਦੱਸਤਾ ਵੀ ਇਹ ਬਾਜ ਆ ਜੋ ਜ਼ਿਆਦਾ। ਅੱਜ ਸਾਨੂੰ ਜੇ ਕੋਈ ਨਿਆਂ ਇਹਨਾਂ ਨੇ ਦੇਤਾ ਤਾਂ ਠੀਕ ਹੈ, ਜੇ ਇਹਨਾਂ ਨੇ ਕੋਈ ਨਾ ਕਿਸੇ ਗੱਲ ਤੇ ਸਰਕਾਰਾਂ ਆਈਆਂ, ਕੱਲ ਨੂੰ ਗਿਆਰਾਂ ਵਜੇ ਅਸੀਂ ਇੱਥੋਂ ਹੋਰ ਵੀ ਮਤਲਬ ਤਿੰਨ ਚਾਰ ਹਜ਼ਾਰ ਟਰਾਲਾ ਟਰਾਲੀਆਂ ਆ ਰਹੀਆਂ, ਉਹ ਰਾਤੇ ਰਾਤ ਅੱਜ ਆ ਜਾਣੀਆਂ।
ਹੂੰ ਹੂੰ
ਕੱਲ ਨੂੰ ਅਸੀਂ ਗਿਆਰਾਂ ਵਜੇ ਇਹ ਬੈਰੀਕੇਡ ਤੋੜ ਕੇ ਅਸੀਂ ਦਿੱਲੀ ਕੂਚ ਕਰ ਜਾਣਾ। ਖੱਟਰ ਨੂੰ ਵੀ ਕਹਿ ਦੇਣਾ ਜਿੰਨਾ ਮਰਜ਼ੀ ਖੱਟਰਾ ਲਾ ਲਾ ਜ਼ੋਰ, ਇਹ ਨਹੀਂ ਰੁਕਣੇ ਪੰਜਾਬ ਵਾਲੇ।
ਹੂੰ
ਇਹ ਕਿਤੇ ਹੋਰ ਨਾ ਭੁਲੇਖੇ 'ਚ ਫਿਰਦਾ ਰਹੀਂ ਤੂੰ, ਕਸੂਤਾ ਹੱਥ ਪਾ ਲਿਆ ਸਾਡੇ ਤੇ। ਜਿਹੜੇ ਨੇ ਸਿੱਟਿਆ ਉਹ ਅਥਰੂ ਗੋਲੇ, ਉਹ ਸਿੱਟਿਆ ਮਨਿਆਦ ਨੰਗੀ ਵਾਲੇ, ਉਹ ਮਨਿਆਦ ਨੰਗੀ ਵਾਲੇ ਉਹ ਨਿਗਾਹ ਨੂੰ ਵੀ ਮਾਰਦੇ ਆ, ਕਿਡਨੀ ਤੇ ਵੀ ਉਹਨਾਂ ਨੇ ਅਸਰ ਕੀਤਾ।
ਹੂੰ
ਸਾਡੇ ਬੰਦੇ ਬਹੁਤ ਬਿਮਾਰ ਹੋ ਗਏ ਉਹਦੇ ਨਾਲ, ਠੀਕ ਆ। ਅੱਖਾਂ ਤੇ ਵੀ ਅਸਰ ਬਹੁਤ ਪਾਇਆ ਜਿਹੜਾ ਉਹਨਾਂ ਨੇ ਮਨਿਆਦ ਨੰਗੀ ਵਾਲੇ ਅਥਰੂ ਗੈਸ ਸਿੱਟੇ ਆ। ਪਰ ਇਹੋ ਜਿਹਾ ਦਾ ਸਲੂਕ ਕੋਈ ਜਾਨਵਰ ਤੇ ਵੀ ਨਹੀਂ ਕਰਦਾ ਜਿਹੋ ਜਿਹਾ ਅਸੀਂ ਸ਼ਾਂਤਮਈ ਬੈਠੇ ਆ ਉੱਥੇ। ਕੋਈ ਵੀ ਅੱਗੋਂ ਦੱਸ ਦੇਣ ਵੀ ਜਾਂ ਇਹਨਾਂ ਨੇ ਅੱਗੋਂ ਕੋਈ ਕੋਈ ਵਧੀਕ ਜਾਂ ਕੋਈ ਵਾਧਾ ਕੀਤਾ।
ਹੂੰ
ਸ਼ਾਂਤਮਈ ਬੈਠਿਆਂ ਤੇ ਵੀ ਯਾਰ ਉਧਰੋਂ ਗੋਲੀਆਂ ਵੀ ਚਲਾਈ ਜਾਂਦੇ ਆ, ਪੱਕੀ ਦੇ ਵੀ ਫੈਰ ਆਏ ਆ। ਸਾਡੇ ਇੱਕ ਮੁੰਡੇ ਦੇ ਹੱਥ ਦੇ ਵਿੱਚ ਦੀ ਲੰਘੀ ਆ ਪੱਕੀ ਦੀ ਗੋਲੀ।
ਹੂੰ
ਦੱਸੋ ਵੀ ਇਹ ਭਲਾ ਇਹਨਾਂ ਦੇ ਕਰਨ ਯੋਗ ਹੈ? ਨਿੰਦਣਯੋਗ ਗੱਲਾਂ ਹੈ ਜਿਹੜਾ ਇਹਨਾਂ ਨੇ ਜਿਹੜਾ ਪੱਖ ਬਣਾ ਲਿਆ।
ਅੱਛਾ ਬਾਪੂ ਜੀ, ਇਹ ਕਿਹੜਾ ਮਾਡਲ ਆ ਇਹ ਟਰੈਕਟਰ ਜਿਹੜਾ ਤੁਸੀਂ ਲਿਆ ਗਾ?
ਹਾਂਜੀ, ਇਹ ਨੱਬੇ ਮਾਡਲ ਹੈ ਜੀ।
ਕਿੰਨਾ ਮਾਡਲ ਆ ਇਹ? ਅੱਛਾ, ਨੱਬੇ ਮਾਡਲ ਮੈਸੀ ਬਾਪੂ ਨੇ ਦਿੱਲੀ ਨੂੰ ਖਿੱਚਤਾ। ਕਹਿੰਦਾ ਟਾਇਰਾਂ ਦੀ ਪਰਵਾਹ ਨਹੀਂ, ਟਰੈਕਟਰ ਦੀ ਪਰਵਾਹ ਨਹੀਂ, ਜੱਟ ਦਾ ਪੁੱਤ ਆ, ਕਹਿੰਦਾ ਸ਼ੂਕਦਾ ਜਾਊਗਾ ਤਾਂ ਬੰਬੇ ਤੱਕ ਵੀ ਜਾਊਗਾ, ਦਿੱਲੀ ਤਾਂ ਆ ਖੜੀ ਆ।
ਹਾਂ,
ਇਹ ਜਜ਼ਬਾ ਗਾ ਬਾਪੂ ਦਾ, ਹੌਸਲਾ ਪੂਰਾ ਸਾਂਭ ਕੇ ਰੱਖਿਆ ਹੋਇਆ ਬਾਪੂ ਫਿਰ। ਹੈਂ
ਮੈਂ ਕਹਿੰਦਾ ਜੀ ਪੂਰਾ ਪੁੱਤਾਂ ਨਾਲੋਂ ਵੀ ਪਿਆਰਾ ਰੱਖਿਆ ਇਹ ਟਰੈਕਟਰ, ਜਿਹਨੇ ਹੁਣ ਸਾਨੂੰ ਦਾਣੇ ਚਾਰ ਮਣ ਕਮਾ ਕੇ ਦੇਣੇ ਆ।
ਹੂੰ
ਉਹਦਾ ਜੀ ਸਾਡਾ ਤਾਂ ਇਹੋ ਹੀ ਜਿਵੇਂ ਕਹਿੰਦੇ ਵੀ ਇਹੋ ਹੀ ਪੁੱਤ ਆ ਕਰਮ ਵਾਲਾ। ਜਦੋਂ ਬੀਜ
ਅੱਛਾ ਬਾਪੂ, ਹੁਣ ਤਾਂ ਨਵੇਂ ਟਰੈਕਟਰ ਬੜੇ ਆ ਗਏ, ਜਵਾਕ ਨਹੀਂ ਕਹਿੰਦੇ ਵੀ ਇਹਨੂੰ ਵੇਚ ਦਈਏ, ਨਵਾਂ ਲੈ ਲਈਏ, ਹੋਰ ਲੈ ਲਈਏ?
ਨਹੀਂ, ਜਵਾਕਾਂ ਨੂੰ ਅਸੀਂ ਕਹਿੰਦੇ ਤੁਸੀਂ ਲੈ ਲਓ ਆਪਦਾ ਨਵਾਂ ਲੈਣਾ ਤਾਂ, ਕਰਜ਼ਾ ਹੀ ਚੱਕਣਾ, ਕਿਹੜਾ ਕੋਲੇ ਹੈਗੇ ਆ।
ਹਾਂ,
ਕਰਜ਼ਾ ਹੀ ਚੱਕਣਾ। ਉਹਨਾਂ ਨੂੰ ਆਖਿਆ ਮੈਂ ਤਾਂ ਆਹ ਮੈਸੀ ਰੱਖਣਾ, ਤੁਸੀਂ ਆਪਦਾ ਕੋਈ ਲੈਣਾ ਕਰਜ਼ਾ ਚੱਕ ਕੇ ਲੈ ਲਓ। ਕਰਜ਼ਾ ਤਾਂ ਅੱਗੇ ਹੀ ਸਿਰ ਬੜਾ ਪਰੂਨੇ ਪਏ ਆ, ਜਿਵੇਂ ਕਹਿੰਦੇ ਵਾਲ-ਵਾਲ ਕਰਜ਼ੇ ਦੇ ਨਾਲ।
ਹੂੰ
ਇਹੋ ਹੀ ਅਸੀਂ ਸਰਕਾਰ ਨੂੰ ਕਹਿੰਦੇ ਆ ਵੀ ਇੱਕ ਤਾਂ ਕਿਸਾਨਾਂ ਦਾ ਕਰਜ਼ਾ ਮਾਫ ਕਰ ਦਿਓ, ਤੇਈ ਫਸਲਾਂ ਦੀ ਗਾਰੰਟੀ ਦੇ ਦਿਓ ਸਾਨੂੰ ਉਹ ਲਿਖਤੀ ਰੂਪ ਦੇ ਵਿੱਚ।
ਹੂੰ
ਆਹੀ ਰੌਲਾ, ਹੋਰ ਕੋਈ ਰੌਲਾ ਨਹੀਂਗਾ। ਜੇ ਪਹਿਲਾਂ ਸਰਕਾਰ ਇਹ ਮਤਲਬ ਕਰ ਦਿੰਦੇ ਤੇ ਸਾਨੂੰ ਆਹ ਨਾ ਕਰਨਾ ਪੈਂਦਾ, ਆਉਣ ਦੀ ਲੋੜ ਨਾ ਪੈਂਦੀ।
ਬਿਲਕੁਲ।
ਫੇਰ ਸਗੋਂ ਸਾਰਿਆਂ ਨੇ ਉਹਦਾ ਧੰਨਵਾਦ ਕਰਨਾ ਸੀ ਸਰਕਾਰਾਂ ਦਾ, ਮੋਦੀ ਦਾ ਵੀ। ਜੇ ਪਹਿਲਾਂ ਹੀ ਆਪ ਆਉਣ ਤੋਂ ਬਿਨਾਂ ਹੀ ਕਹਿੰਦਾ ਲਓ ਜੀ ਕਿਸਾਨੋ ਤੁਹਾਡੀਆਂ ਸਾਰੀਆਂ ਮੰਗਾਂ ਪੂਰੀਆਂ ਕਰਤੀਆਂ। ਹੁਣ ਇਹ ਜਿਹੜੇ ਹੁਣ ਵੱਡੇ ਵੱਡੇ ਘਰਾਣਿਆਂ ਦੇ ਤਾਂ ਉਹਨਾਂ ਦੇ ਪੈਸੇ ਮਾਫ ਕਰੀ ਜਾਂਦਾ, ਜਿਹੜਾ ਯਾਰ ਉਹ ਗਰੀਬ ਕਿਸਾਨ ਹੈ ਉਹ ਮਰੀ ਜਾਂਦਾ, ਆਤਮ ਹੱਤਿਆ ਕਰੀ ਜਾਂਦੇ ਆ, ਨੌਜਵਾਨ ਮਰੀ ਜਾਂਦੇ, ਘਰਾਂ ਦੇ ਘਰ ਮਰ ਗਏ ਆ। ਅੱਠ ਨੌ ਸੌ ਸਾਡਾ ਉਦੋਂ ਪਿਛਲੀ ਵਾਰ ਦਿੱਲੀ ਸ਼ਹੀਦ ਹੋ ਗਿਆ ਮਤਲਬ ਕਿਸਾਨ, ਹੁਣ ਇੱਥੋਂ ਵੀ ਹੋ ਚੁੱਕੇ ਆ, ਹਾਂ ਸ਼ਹੀਦ ਹੋ ਗਏ ਆ।
ਹੂੰ ਹੂੰ ਹੂੰ
ਹੁਣ ਕੀਤਾ ਕੀ ਜਾਵੇ, ਹੁਣ ਆਪਦੇ ਹੱਕ ਮੰਗਦੇ ਆ, ਅਸੀਂ ਕੋਈ ਇਹਨਾਂ ਨਾਲ ਧੱਕਾ ਨਹੀਂ ਕਰਦੇ, ਹੱਕ ਮੰਗਦੇ।
ਜੀ ਬਿਲਕੁਲ।
ਸਾਡੇ ਹੱਕ ਇਹ ਜਿਹੜੀਆਂ ਸਰਕਾਰਾਂ ਇਹ ਆਪਦੇ ਜ਼ੋਰ ਦੇ ਨਾਲ ਦਬਾਉਣਾ ਚਾਹੁੰਦੀਆਂ ਕਿਸਾਨਾਂ ਨੂੰ, ਪਰ ਕਿਸਾਨ ਦਬਦੇ ਨਹੀਂ, ਨਾ ਦਬਣ ਵਾਲੇ ਹੈਗੇ ਆ। ਇਹ ਕਿਸਾਨ ਤਾਂ ਗੋਡੀਆਂ ਲਵਾ ਦੇਣਗੇ, ਗੋਡੀਆਂ। ਇਹ ਇਹਨਾਂ ਨੂੰ ਮੋਦੀ ਨੂੰ ਕਿਹਾ, ਮੋਦੀਆ ਯਾਦ ਰੱਖ ਲੈ, ਤੂੰ ਯਾਦ ਕਰੇਗਾ ਵੀ ਪੰਜਾਬ ਨਾਲ ਮੱਥਾ ਲਾਇਆ, ਘੀਸੀਆਂ ਕਰਾ ਦਿਆਂਗੇ ਘੀਸੀਆਂ ਮੋਦੀਆ ਤੇ ਖੱਟਰਾ ਤੇਰੀਆਂ ਵੀ, ਤੇਰੇ ਅਸੀਂ ਹਰਿਆਣੇ ਦੇ ਵਿੱਚ ਦੀ ਲੰਘਣਾ, ਜਿੰਨਾ ਮਰਜ਼ੀ ਖੱਟਰਾ ਜ਼ੋਰ ਲਾ ਲਾ, ਪ੍ਰਬੰਧ ਕਰ ਲਾ, ਉੱਥੋਂ ਦੀ ਜਕਾਰੇ ਛੱਡਦਿਆਂ ਲੰਘਣਾ।
ਹੂੰ
ਦਸਵੇਂ ਪਾਤਸ਼ਾਹ ਦੀ ਮਿਹਰ ਚਾਹੀਦੀ ਹੈ, ਵਿੱਚ ਦੀ ਜਾਣਾ। ਇਹਦੇ ਮਤਲਬ ਹਰਿਆਣੇ ਦੇ ਖੱਟਰ ਨੂੰ ਕਹਿੰਦੇ ਆਪਦਾ ਪ੍ਰਬੰਧ ਕਰ ਲਾ, ਅਸੀਂ ਤੈਨੂੰ ਪਹਿਲਾਂ ਦੱਸੀ ਜਾਂਦੇ ਕੱਲ ਨੂੰ ਗਿਆਰਾਂ ਵਜੇ ਅਸੀਂ ਜਕਾਰੇ ਛੱਡ ਕੇ ਤੁਰਨਾ, ਕੋਈ ਬੈਰੀ ਬੂਰੀ ਗੇਟ ਨਹੀਂ ਇਹਦਾ ਅੱਗੇ ਖੜਦਾ, ਆਪਣੇ ਬਾਬੇ ਨਾਨਕ ਦੀ ਮਿਹਰ ਚਾਹੀਦੀ ਹੈ ਹਾਂਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜੀ। ਜਕਾਰਾ ਲਗਾ ਦਿਓ ਫਿਰ ਅਖੀਰ 'ਚ।
ਚਿੱਟਿਆਂ ਬਾਜਾਂ ਵਾਲਿਓ ਸਤਿਗੁਰੂ ਰੱਖ ਲੋ ਬਿਰਦ ਬਾਣੀ ਦੀ ਲਾਜ, ਚਿੱਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਗੁਰੂ ਖਾਲਸਾ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਅਕਾਲ।